ਹੌਲੀ, ਖੜਕਾ ਨਾ ਕਰ ਸਾਲਿਆ, ਦੇਖ ਲਓ ਕੋਈ, ਧਿਆਨ ਨਾਲ ਥੋੜਾ ਜਿਹਾ। ਚੱਲ, ਉਹ ਪੈਰ ਦਾ ਖੜਕਾ ਨਾ ਕਰ, ਧਿਆਨ ਰੱਖ ਆਲੇ ਦੁਆਲੇ।
ਆਜੋ ਜੀ, ਇੱਧਰ ਇੱਧਰ ਜ਼ਰੂਰ ਜੀ।
ਉਹ ਚਵਾਰੇ 'ਚ ਨਹੀਂ ਜਾਣਾ?
ਉੱਥੇ ਤਾਂ ਜੀ ਮੈਂ ਸੌਣ ਹੀ ਜਾਂਦਾ ਹੁੰਦਾ। ਇੱਧਰ ਬਹਿਨੇ, ਆਜੋ ਆਜੋ ਆਜੋ, ਲੰਘੇ ਆਓ। ਇਹ ਆਪਣਾ ਆਹ, ਲੈ ਲਈਏ। ਬੈਠੋ ਜੀ।
ਉਹ ਤੂੰ ਤਾਂ ਆ ਵੀ ਵਧੀਆ ਬਣਾਇਆ ਓਏ।
ਇਹ ਤਾਂ ਜੀ ਉਦੋਂ ਆਪਾਂ ਨਾ ਮੈਂ ਪੰਚੀ 'ਚ ਪੰਗਾ ਜਿਹਾ ਲਿਆ ਸੀ, ਉਦੋਂ ਫਿਰ ਬੈਠਣ ਬੁੱਠਣ ਨੂੰ ਬਣਾ ਲਿਆ ਇਹ। ਬੈਠੋ ਜੀ, ਮੈਂ ਫਿਰ ਨਾ ਤੁਸੀਂ ਖਾਣਾ ਪੀਣਾ ਦੱਸੋ ਕੀ ਆ?
ਓਏ ਆ ਕਿਹਦੀਆਂ ਨੇ ਓਏ?
ਲਾ ਲਓ ਜੀ।
ਉਹ ਤੂੰ ਤਾਂ ਮੈਨੂੰ ਅਮਲੀ ਕਹਿੰਦਾ ਸੀ, ਮੈਂ ਤਾਂ ਕਮਲਿਆ ਸੋਹਣਾ ਹੀ ਬਹੁਤ ਲੱਗਦਾ।
ਨਹੀਂ ਜੀ, ਰੂਪ ਤਾਂ ਤੁਹਾਡੇ ਤੇ ਪੂਰਾ ਚੜਿਆ ਹੋਇਆ।
ਨਾ ਨਾ ਓਏ, ਮਾਣ ਨਹੀਂ ਕਰਨਾ। ਮਨੁੱਖੀ ਸਰੀਰ ਤਾਂ ਸਵੇਰਿਓਂ ਮਿਲਿਆ ਵਾ, ਐਡੀ ਛੇਤੀ ਹਉਮੈ ਵੀ ਆ ਗਈ।
ਤੁਸੀਂ ਬੈਠੋ ਜੀ, ਮੈਂ ਨਾ ਰੋਟੀ ਪਾ ਕੇ ਲਿਆਉਣਾ।
ਆਹ ਸਾਲਾ ਬਾਲਾ ਪੋਲਾ ਲੱਗਦਾ। ਉਹ ਮਨਾ ਕਿਹੜੇ ਚੱਕਰਾਂ 'ਚ ਪਿਆ? ਉਹ ਕਮਲਿਆ, ਮਨੁੱਖੀ ਸਰੀਰ ਕਾਹਦਾ ਮਿਲਿਆ ਤੇਰੇ 'ਚ ਤਾਂ ਹਉਮੈ ਵੀ ਆ ਗਈ, ਤੂੰ ਤਾਂ ਆਰਾਮ ਵੀ ਭਾਲਣ ਲੱਗ ਗਿਆ।
ਉਹ ਮਿਸਤਰੀ ਜੀ, ਕਿੰਨਾ ਕੁ ਟਾਈਮ ਲੱਗੂ ਹੋਰ?
ਕੰਮ ਆ ਜੀ, ਬਾਕੀ ਤੁਹਾਨੂੰ ਪਤਾ ਹੀ ਆ, ਹੁੰਦਾ ਹੀ ਹੋਊਗਾ।
ਖਿੱਚ ਦੋ, ਖਿੱਚ ਦੋ ਕੰਮ ਨੂੰ।
ਆ ਖਿੱਚੇ ਹੀ ਪਿਆ ਜੀ, ਸਾਡੇ ਨੂੰ ਤਾਂ ਫੁੱਲ ਜ਼ੋਰ ਆ।
ਮੈਂ ਗੱਲ ਸਹੀ ਆ, ਕਹਿੰਦੇ ਨਹੀਂ ਹੁੰਦੇ, ਕਹਿੰਦੇ ਮਿਸਤਰੀ ਬਾੜਨੇ ਬਹੁਤ ਸੌਖੇ ਆ ਪਰ ਕੱਢਣੇ ਬਹੁਤ ਔਖੇ ਆ।
ਉਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਜੀ, ਕੰਮ ਉਹ ਤਾਂ ਫਿਰ ਹੁੰਦਾ ਹੀ ਹੋਊ।
ਨਾਲੇ ਡਿਜ਼ਾਈਨ ਪਾ ਦਿਓ ਘੈਂਟ ਜਿਹਾ, ਲੋਕ ਦੇਖਣ ਜਿਹੜਾ।
ਵੱਟ ਕੱਢ ਦਾਂਗੇ, ਤੁਸੀਂ ਬੇਫਿਕਰ ਰਹੋ ਜੀ।
ਨਾਲੇ ਆ ਮੁੰਡੇ ਨੂੰ ਭੇਜ ਦਿਓ ਨਾਲ, ਜਿਹੜਾ ਸਮਾਨ ਲੈ ਕੇ ਆਉਣ ਵਾਲਾ ਮੈਨੂੰ ਦੱਸ ਦਿਓ, ਰੇਤਾ, ਸੀਮੈਂਟ, ਬਜਰੀ ਜੋ ਵੀ, ਫਿਰ ਮੈਂ ਜਾਣਾ ਲੈ ਆਉਂਗਾ।
ਜਪਨ ਜਾ ਕੇ ਆ।
ਦੱਸ ਫਿਰ ਕਹਿਣਾ ਯਾਰ, ਮੈਂ ਜਾਣਾ ਕੰਮ ਤੇ, ਲੇਟ ਹੋਈ ਜਾਂਦਾ ਪਰੇ।
ਤਿੰਨ ਬੋਰੀਆਂ ਪਈਆਂ ਨੇ ਵੀਰੇ, ਬਾਕੀ ਜੇ ਲੋੜ ਹੋਈ ਤੈਨੂੰ ਫੇਰ ਦੱਸ ਦਾਂਗੇ।
ਹੋਰ ਹੁਣ ਕੋਈ ਚਾਹੀਦਾ ਤਾਂ ਨਹੀਂ?
ਨਹੀਂ ਨਹੀਂ, ਬਾਕੀ ਤੈਨੂੰ ਟਾਈਮ ਤੇ ਦੱਸ ਦਾਂਗੇ।
ਆਹ ਲਿਫਾਫੇ 'ਚ ਕੀ ਪਿਆ?
ਉਹਦਾ ਟੂਣਾ ਯਾਰ,
ਉਹ ਕੀ ਗੱਲ ਹੋ ਗਈ, ਰੌਲਾ ਪਾਇਆ ਤੁਸੀਂ?
ਸਾਲਾ ਕੋਈ ਟੂਣਾ ਕਰ ਗਿਆ ਇੱਥੇ।
ਉਹ ਯਾਰ ਕੋਈ ਟੂਣਾ ਨਹੀਂ ਹੁੰਦਾ, ਤੁਸੀਂ ਅਨਪੜ੍ਹ ਲੋਕ ਇਹਨਾਂ ਵਹਿਮਾਂ ਭਰਮਾਂ 'ਚੋਂ ਹੀ ਪਏ ਹੋ। ਉਹ ਕੁਛ ਨਹੀਂ ਹੁੰਦਾ, ਲੈ ਲੱਡੂ ਫੜਾ ਤੂੰ, ਅੱਜ ਚਾਹ ਨਾਲ ਇਹੀ ਖਾਵਾਂਗੇ। ਮਿਸਤਰੀ ਲਿਆ ਚਾਹ।
ਉਹ ਰਹਿਣ ਦੇ, ਪਾਗਲ ਹੋ ਜਾਏਗਾ, ਰੱਖ ਦੇ ਸਾਡੇ ਕਰਤਾ ਦੀ ਪਿੰਡ ਟੂਣਾ, ਪਾਗਲ ਹੋ ਗਿਆ ਬੰਦਾ।
ਉਹ ਕਿਧਰੇ ਪਾਗਲ ਨਹੀਂ ਹੁੰਦਾ।
ਰਹਿ ਚੱਕੋ ਮੁੰਡਾ ਲੱਡੂ ਛੱਟ ਗਿਆ ਬਾਹਰ।
ਉਹ ਯਾਰ ਕੀ ਗੱਲਾਂ ਕਰੀ ਜਾਂਦੇ ਹੋ ਮਿਸਤਰੀ।
ਆ ਜਾਓ ਜਮਜੂਤ ਜੀ, ਪ੍ਰਸਾਦਾ ਛਕ ਲਓ ਜੀ। ਛਕੋ ਪ੍ਰਸਾਦਾ ਤੁਸੀਂ। ਹੈਲੋ, ਹਾਂ ਸੱਤੇ, ਅੱਡੇ 'ਚ ਚੱਲ ਆਉਣਾ, ਰੋਟੀ ਰੂਟੀ ਖਾ ਕੇ ਆਉਣਾ ਮੈਂ। ਉੱਥੇ ਆ ਜੀ, ਆਪਣੇ ਬਾਬੇ ਜਗਤਾਰ ਦੇ ਆ ਜਾ, ਉੱਥੇ ਚਾਹ ਚੂਹ ਪੀਂਦੇ, ਨਾਲੇ ਉੱਥੇ ਬਹਿੰਦੇ ਆ। ਠੀਕ ਆ, ਓਕੇ। ਨਾਲੇ ਆਪਾਂ ਰਾਜੂ ਨੂੰ ਸੱਦੋ।
ਇੱਥੇ ਹੁਣ
ਹਾਂ, ਇੱਥੇ ਕਰ ਲਾਂਗੇ ਆਪਾਂ ਰਾਜੂ ਨੂੰ। ਅੰਕਲ ਜੀ, 3 ਕੱਪ ਚਾਹ ਬਣਾ ਦਿਓ।
ਤੀਜੇ ਕਿਹਦੇ ਲਈ?
ਤੀਜਾ ਵੀ ਆਉਣਾ ਆਪਣਾ ਤਿਆਰ ਸੱਤਾ ਬਣਾਉਂਦੇ ਆ ਤੁਹਾਨੂੰ ਉਹਦੇ ਨਾਲ ਹੀ ਪੱਕਾ ਆਪਣਾ। ਲੈ, ਸੱਤਾ ਵੀ ਆ ਗਿਆ। ਆ ਗਿਆ ਜੀ ਸੱਤਾ।
ਉਹ ਵਾਹ ਗੋਲਡੀ, ਕੀ ਹਾਲ ਆ ਬਾਈ?
ਹੋਰ ਸੱਤੇ ਕਾਇਮ ਆ?
ਹੋ ਠੀਕ ਆ ਬਾਈ ਜੀ?
ਹੂੰ। ਇਹ ਚਾਚਾ।
ਅੱਛਾ ਚਾਚਾ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਫਿਰ, ਠੀਕ ਠਾਕ ਆ?
ਵਧੀਆ ਗੋਲਡੀ ਐਨ ਓਕੇ ਬਾਈ, ਤੂੰ ਦੱਸ।
ਬਾ ਵਧੀਆ ਐਨ, ਠੀਕ ਠਾਕ।
ਮਹਾ ਚਾਚਾ ਪਹਿਲਾਂ ਕਦੇ ਦੇਖਿਆ?
ਇਹ chacha ਜੀ ਨਾ ਆਪਣੇ ਮਾਮੇ, ਆਪਣੇ ਡੈਡੀ ਦੇ ਨਾ ਮਾਮੇ ਦੇ ਮੁੰਡੇ ਦੇ ਗਾਹਾਂ ਚਾਚੇ ਦਾ ਮੁੰਡਾ, ਤੇ ਇਹਨਾਂ ਦਾ ਨਾ ਜ਼ਮੀਨ ਦਾ ਰੌਲਾ ਜਿਹਾ ਵਾ ਉੱਥੇ, ਉਹ ਪੁਲਿਸ ਦੇ ਚੱਕਰ ਕਰਕੇ ਫਿਰ chacha ਹੁਣ ਆਪਣੇ ਕੋਲ ਹੀ ਆ, ਤੇ ਫਿਰ ਆਪਣੇ ਕੋਲ ਹੀ ਰਹੂ ਕੁਛ ਦਿਨ।
ਠੀਕ ਹੈ। ਕੀ ਨਾਂ ਕੀ ਹੈ ਚਾਚੇ ਦਾ?
ਨੌ sant.
Sant?
ਉਹ ਪਤਾ ਕੀ ਆ, ਨਾਂ ਤਾਂ ਸਤਵੰਤ ਆ, chacha ਆਪਣਾ ਸਿਆਣੀਆਂ ਜਿਹੀਆਂ ਗੱਲਾਂ ਬੜੀਆਂ ਕਰਦਾ, ਤਾਂ ਕਰਕੇ ਇਹਨਾਂ ਨੂੰ ਫਿਰ sant chacha ਹੀ ਕਹਿ ਦਿੰਦੇ ਆ।
ਇੱਕ ਮਿੰਟ ਮਾੜੀ ਜਿਹੀ ਗੱਲ ਸੁਣ। ਓਏ ਝੂਠ ਕਾਹਤੋਂ ਬੋਲਦਾ?
ਕੀ ਝੂਠ ਬੋਲਿਆ ਮੈਂ?
ਸੱਚ ਸੱਚੀ ਦੱਸ ਕੌਣ?
ਉਹ chacha ਹੀ ਆ ਯਾਰ, ਤੈਨੂੰ ਦੱਸਿਆ ਤਾਂ ਹੈਗਾ ਵੀ ਰਿਸ਼ਤੇਦਾਰ ਆ।
ਮੇਰੀ ਗੱਲ ਸੁਣ, ਤੂੰ ਮੈਨੂੰ ਫੁੱਦੂ ਬਣਾਉਣਾ? ਸਾਲਿਆ ਮੈਂ ਤੇਰੀ ਰਗ ਰਗ ਦਾ ਭੇਤੀ ਆ, ਮੈਂ ਨਹੀਂ ਜਾਣਦਾ ਤੇਰੇ ਚਾਚੇ ਮਾਮਿਆਂ ਨੂੰ। ਕੌਣ ਆ ਇਹ?
ਦੱਸਾਂ ਤੈਨੂੰ ਸੱਚ, ਕੱਲ ਰਾਤ ਪਤਾ ਕੀ ਹੋ ਗਿਆ ਮੇਰੇ ਨਾਲ?
ਓਏ ਗੋਲਡੀ ਤੂੰ ਸੈੱਟ ਨਾ ਸਾਲਿਆ, ਐ ਕਿਵੇਂ ਹੋ ਜੂ?
ਤੈਨੂੰ ਹੁਣ ਯਕੀਨ ਨਹੀਂ। ਓਏ ਐਂ ਹੀ ਹੋਇਆ ਵੀਰੇ, ਤੂੰ ਹੁਣ ਤੈਨੂੰ ਯਕੀਨ ਨਹੀਂ ਹੋਣਾ, ਪਰ ਇਹ ਸਾਰੀ ਗੱਲ ਮੈਨੂੰ ਪਤਾ ਮੇਰੇ ਨਾਲ ਹੋਈ ਆ ਰਾਤ।
ਸਾਲਾ ਯਾਰ ਅੱਜ ਸਵੇਰ ਦਾ ਹੋਈ ਕੀ ਜਾ ਰਿਹਾ। ਸਾਲਾ ਲੱਗਦਾ ਤਾਂ ਬੰਦਾ ਹੀ ਹੈ ਜਮਾਂ ਹੀ।
ਉਹ ਤੂੰ ਇਹਨੂੰ ਵੀ ਦੱਸਤਾ, ਇਹ ਕੀ ਕਰਿਆ?
ਉਹ chacha ਯਾਰ ਆੜੀ ਆ ਮੇਰਾ ਪੱਕਾ, ਇਹਨੂੰ ਤਾਂ ਦੱਸਣਾ ਹੀ ਪੈਣਾ ਸੀ।
ਉਹ ਕਮਲਿਆ, ਇਹ ਗੱਲਾਂ ਦੱਸਣ ਵਾਲੀਆਂ ਥੋੜੀ ਹੁੰਦੀਆਂ।
ਉਹ ਕੋਈ ਨਾ, ਤੂੰ ਫਿਕਰ ਨਾ ਕਰ, ਆਪਣੇ 'ਚ ਹੀ ਰਹੂ ਗੱਲ, ਤੀਜੇ ਬੰਦੇ 'ਚ ਨਹੀਂ ਜਾਂਦੀ ਬਾਹਰ।
ਉਹ ਕਮਲਿਆ ਤੀਜਾ ਹੀ ਆ।
ਠੀਕ? ਉਹ ਚੱਲ ਬਾਹਰ ਨਹੀਂ ਗੱਲ ਕਹਾਂ ਕਰਦੇ, ਠੀਕ ਆ, ਆਪਣੇ 'ਚ ਹੀ ਗੱਲ ਰਹੇ, ਆਪਾਂ ਬਾਹਰ ਨਹੀਂ ਗੱਲ ਕਰਦੇ, ਟੈਨਸ਼ਨ ਵਾਲੇ ਆਪਾਂ ਹੋਰ ਕਿਸੇ ਬੰਦੇ ਕੋਲ ਨਹੀਂ ਗੱਲ ਕਰਦੇ, ਠੀਕ ਆ।
ਯਾਰ ਮੈਨੂੰ ਸਾਲਾ ਤੁਹਾਡੀਆਂ ਗੱਲਾਂ ਤੇ ਯਕੀਨ ਜਿਹਾ ਨਹੀਂ ਹੁੰਦਾ, ਮੈਨੂੰ ਸਾਲਾ ਐਂ ਲੱਗੀ ਜਾਂਦਾ ਵੀ ਤੁਸੀਂ ਮੈਨੂੰ ਫੁੱਦੂ ਬਣਾਉਂਦੇ ਹੋ।
ਉਹ ਕਮਲਿਆ ਨਾ ਕਰ ਯਕੀਨ, ਤੂੰ ਲੈ ਨਜ਼ਾਰੇ।
ਅੱਛਾ ਜਮਦੂਤ ਜੀ,
ਜਮਜੂਤ ਨਹੀਂ, chacha sant, chacha ਨੌ।
chacha ਜੀ ਮੈਨੂੰ ਇਹ ਗੱਲ ਦੱਸੋ, ਮੈਂ ਤੁਹਾਡੀ ਗੱਲ ਮੰਨ ਲਈ ਵੀ ਰੱਬ ਹੈਗਾ, ਰੱਬ ਦਿਖਦਾ ਕਿਹੋ ਜਿਹਾ?
ਹਵਾ ਕਿਹੋ ਜੀ ਦੱਸਦੀ ਆ।
ਉਹ ਯਾਰ ਮੈਂ ਹਵਾ ਵਾਲੀ ਗੱਲ ਤੋਂ ਸਮਝ ਗਿਆ ਤੁਸੀਂ ਮੈਨੂੰ ਕੀ ਕਹਿਣਾ ਚਾਹੁੰਦੇ ਹੋ। ਉਹ ਮੈਂ ਐ ਪੁੱਛਦਾ ਵੀ ਰੱਬ ਹੈਗਾ ਕਿੱਥੇ ਆ?
ਉਹ ਕਮਲਿਆ, ਰੱਬ ਤਾਂ ਸਾਰੀਆਂ ਜਗ੍ਹਾ ਤੇ ਹੀ। ਰੱਬ ਤਾਂ ਜਿੱਥੇ ਹਵਾ ਵੀ ਨਹੀਂ ਉੱਥੇ ਵੀ ਆ।
ਉਹ ਠੀਕ ਆ ਯਾਰ, ਜਿਹਨੂੰ ਵੀ ਪੁੱਛ ਲਓ ਰੱਬ ਬਾਰੇ।
ਉਹ ਪੱਕੀ ਗੱਲ ਕਰਦੇ ਸੀ। ਹਾਂ chacha ਜੀ, ਮੈਂ ਇੱਕ ਗੱਲ ਤਾਂ ਦੇਖ ਲਈ, ਜੇ ਕਿਸੇ ਨੂੰ ਰੱਬ ਬਾਰੇ ਪੁੱਛ ਲਓ ਪਤਾ ਤਾਂ ਕੁਝ ਹੁੰਦਾ ਨਹੀਂ, ਆ ਇਹੋ ਜਿਹੀਆਂ ਐਗਜ਼ਾਮਪਲਾਂ ਜਿਹੀਆਂ ਦੇਣ ਲੱਗ ਜਾਂਦੇ ਨੇ, ਆਪਦਾ ਹੀ ਗਿਆਨ ਜਿਹਾ ਘੋਟੀ ਜਾਂਦੇ ਨੇ।
ਇੱਕ ਮਿੰਟ,
ਕੀ ਹੋ ਗਿਆ chacha ਜੀ?
ਮੈਨੂੰ ਚਾਹ ਦਾ ਸਵਾਦ ਦੱਸ ਕਿਹੋ ਜਿਹਾ।
ਇੱਕ ਮਿੰਟ ਪੀ ਕੇ ਦੱਸਦਾ।
ਨਹੀਂ ਨਹੀਂ ਨਹੀਂ, ਪੀਣੀ ਨਹੀਂ, ਬਿਨਾਂ ਪੀਤੇ ਸਵਾਦ ਦੱਸ। ਇਹ ਚ ਚੀਨੀ ਵੀ ਪਾਈ ਆ, ਚਾਹ ਪੱਤੀ ਵੀ ਪਾਈ ਆ, ਦੁੱਧ ਵੀ ਪਾਇਆ, ਤੂੰ ਇਹਦਾ ਟੇਸਟ ਦੱਸ ਮੈਨੂੰ ਕਿਹੋ ਜਿਹਾ।
ਉਹ ਚਾਹ ਦਾ ਸਵਾਦ ਤਾਂ ਹੁਣ ਪੀ ਕੇ ਹੀ ਪਤਾ ਲੱਗੂ।
ਜਿਵੇਂ ਚਾਹ ਦਾ ਸਵਾਦ ਪੀ ਕੇ ਦੱਸਿਆ ਜਾ ਸਕਦਾ ਨਾ, ਉਹਨੂੰ ਵੀ ਪਾ ਕੇ ਹੀ ਦੱਸਿਆ ਜਾ ਸਕਦਾ। ਉਹ ਰੱਬ ਨੂੰ ਸਮਝਿਆ ਨਹੀਂ ਜਾ ਸਕਦਾ, ਅਨੁਭਵ ਕੀਤਾ ਜਾ ਸਕਦਾ।
ਫਿਰ chacha ਜੀ ਅਨੁਭਵ ਕਿਵੇਂ ਹੋਊਗਾ ਇਹ?
ਉਹ ਇਹ ਤਾਂ ਪਰਮਾਤਮਾ ਦੇ ਹੱਥ ਵੱਸ ਆ, ਕੀ ਪਤਾ ਹੁਣੇ ਹੀ ਹੋ ਜਾਵੇ।
ਉਹ ਠੀਕ ਆ, ਜਾਣੀ ਕਿ ਫਿਰ ਆਪਣੇ ਹੱਥ ਵੱਸ ਕੁਛ ਨਹੀਂ, ਇਹ ਵੀ ਹੁਣ ਪਰਮਾਤਮਾ ਦੇ ਹੱਥ ਵੱਸ ਹੀ ਆ। ਉਹ ਚਲੋ ਆਪਾਂ ਤਾਂ ਕਰੀਏ ਆਪਣੇ ਕਰਨ ਵਾਲਾ ਕੰਮ। ਅੰਕਲ ਅਖਬਾਰ ਫੜਾਇਓ ਜੀ। ਮੁੰਬਈ ਵਿੱਚ ਜੈ ਸ਼੍ਰੀ ਰਾਮ ਦਾ ਨਾਅਰਾ ਨਾ ਲਾਉਣ ਤੇ ਕੀਤੀ ਗਈ ਕੁੱਟਮਾਰ। ਆਹ ਦੇਖ ਲਓ chacha ਜੀ, ਇਹੀ ਆ ਧਰਮ, ਹੋਰ ਮੰਨ ਲਓ ਰੱਬ ਨੂੰ।
<laughs> ਉਹ ਇਹ ਤਾਂ ਰਾਜਨੀਤਿਕ ਲੋਕਾਂ ਦੀਆਂ ਚਾਲਾਂ ਨੇ, ਇਹ ਕੀ ਜਾਣਦੇ ਆ ਮਰਿਆਦਾ ਪੁਰਸ਼ੋਤਮ ਰਾਮ ਬਾਰੇ। ਤ੍ਰੇਤੇ ਯੁੱਗ 'ਚ ਜਦੋਂ ਇਨਸਾਨ ਇੱਕ ਦੂਜੇ ਦਾ ਹੱਕ ਰਾਜ ਖੋਹ ਰਿਹਾ ਸੀ ਨਾ, ਉਦੋਂ ਪਰਮਾਤਮਾ ਰਾਮ ਬਣ ਕੇ ਆਇਆ। ਕਿਸ ਲਈ? ਸਿਰਫ ਸਾਨੂੰ ਮਰਿਆਦਾ ਸਿਖਾਉਣ ਲਈ। ਉਹਨੇ ਸਾਨੂੰ ਸਿਖਾਇਆ ਕਿ ਪੁੱਤ ਦਾ ਪਿਓ ਲਈ ਕੀ ਫਰਜ਼ ਆ ਅਤੇ ਪਿਓ ਦਾ ਪੁੱਤ ਲਈ ਕੀ ਫਰਜ਼ ਆ, ਪਤੀ ਦਾ ਪਤਨੀ ਲਈ ਅਤੇ ਪਤਨੀ ਦਾ ਪਤੀ ਲਈ। ਉਹ ਇੱਥੋਂ ਤੱਕ ਕਿ ਇਤਫਾਕ ਦੇਖੋ ਕਿ ਜਦੋਂ ਸਾਡੇ ਵਰਗੀ ਮੂਰਖ ਜਨਤਾ ਨੇ ਇਹ ਮੰਗ ਕੀਤੀ ਕਿ ਰਾਮ ਜੀ ਤਾਂ ਸਾਨੂੰ ਰਾਜਾ ਮਨਜ਼ੂਰ ਨੇ, ਪਰ ਸੀਤਾ ਜੀ ਰਾਜਮਾਤਾ ਨਹੀਂ, ਤਾਂ ਰਾਮ ਜੀ ਨੇ ਰਾਜੇ ਦਾ ਪਰਜਾ ਲਈ ਕੀ ਫਰਜ਼ ਆ ਸਾਨੂੰ ਇਹ ਸਿਖਾਇਆ। ਅਤੇ ਰਹੀ ਗੱਲ ਆਹ ਰਾਜਨੀਤਿਕ ਲੋਕਾਂ ਦੀ, ਇਹ ਤਾਂ ਰਾਜਨੀਤੀ ਦੀ ਮਰਿਆਦਾ ਨੂੰ ਹੀ ਭੁੱਲ ਗਏ, ਇਹ ਤਾਂ ਲੋਕਾਂ ਨੂੰ ਧਰਮ ਦੇ ਨਾਂ 'ਤੇ ਲੜਾਈ ਜਾਂਦੇ ਨੇ। ਪਰ ਕਸੂਰ ਇਕੱਲੇ ਰਾਜਨੀਤਿਕ ਲੋਕਾਂ ਦਾ ਵੀ ਨਹੀਂ ਆ, ਸਾਡਾ ਵੀ ਆ। ਪਰਮਾਤਮਾ ਤਾਂ ਵਾਰ-ਵਾਰ ਕਦੇ ਕ੍ਰਿਸ਼ਨ ਬਣ ਕੇ, ਕਦੇ ਗੁਰੂ ਨਾਨਕ ਬਣ ਕੇ ਸਾਨੂੰ ਸਮਝਾਉਂਦਾ ਹੀ ਰਿਹਾ। ਅਸੀਂ ਕਿੱਥੇ ਸੁਣਦੇ ਹਾਂ ਉਹਨਾਂ ਦੀ? ਅਸੀਂ ਵੀ ਆਹ ਰਾਜਨੀਤਿਕ ਲੋਕਾਂ ਦੀ ਵੀ ਸੁਣਦੇ ਹਾਂ। ਆਹ ਹੁਣ ਸਰਪੰਚੀ ਆ ਗਈ, ਫੇਰ ਵੋਟਾਂ ਹੋਣਗੀਆਂ, ਫੇਰ ਲੜੀ ਜਾਵਾਂਗੇ। ਚੰਗਾ ਜੀ, ਦਿਓ ਇਜਾਜ਼ਤ, ਰੱਬ ਰਾਖਾ।
ਆਹ ਦੇਖ ਲਓ chacha ਜੀ, ਇੱਥੇ ਜਿਹਨੂੰ ਵੀ ਦੇਖੋ ਗਿਆਨੀ ਬਣਿਆ ਫਿਰਦਾ, ਆਹ ਵੀ ਆਪਦਾ ਗਿਆਨ ਘੋਟ ਕੇ ਤੁਰ ਗਿਆ।
ਓਏ ਉਹਦੀਆਂ ਗੱਲਾਂ ਤੇ ਨਾ ਜਾਓ, ਆ ਅਨੁਭਵ ਕਰੋ ਕੀ ਹੋਇਆ ਸੀ ਇਹ।
ਇਹਦੇ 'ਚ ਅਨੁਭਵ ਕੀ ਕਰਨਾ?
ਜਿਹੜੀਆਂ ਗੱਲਾਂ ਤੂੰ ਮੈਨੂੰ ਪੁੱਛਦਾ ਸੀ ਨਾ, ਉਹਨਾਂ ਦੇ ਜਵਾਬ ਦੇ ਕੇ ਗਿਆ ਉਹ। ਉਹ ਕਮਲਿਓ, ਆ ਜਾਓ ਆ ਜਾਓ।
ਕਿੱਧਰ ਗਿਆ ਵੀਰੇ? ਗੋਲਡੀ ਕਿੱਥੇ ਗਿਆ ਬਾਈ?
ਕਿਉਂ ਫੜਿਆ ਨਹੀਂ ਗਿਆ ਹੈਗਾ? ਓਏ ਇੰਨਾ ਸੌਖਾ ਥੋੜੀ ਆ ਰੱਬ ਫੜਨਾ।
Chacha ਜੀ, ਹੁਣ ਤਾਂ ਤੁਸੀਂ ਕੋਲ ਸੀ ਤੇ ਤੁਸੀਂ ਸਾਨੂੰ ਦੱਸਤਾ, ਹੁਣ ਤੁਸੀਂ ਸਾਡੇ ਨਾਲ ਹਰ ਟਾਈਮ ਤਾਂ ਰਹਿਣਾ ਨਹੀਂ, ਅਸੀਂ ਕਿਵੇਂ ਕਰਾਂਗੇ ਅਨੁਭਵ?
ਉਹ ਕਮਲਿਓ, ਅਰਦਾਸ ਕਰਿਆ ਕਰੋ ਵੀ ਸਾਨੂੰ ਵੀ ਅਨੁਭਵ ਹੋ ਜੇ।
ਬਸ ਅਰਦਾਸ ਕਰਨਾ ਹੋ ਜਾਊਗਾ ਅਨੁਭਵ?
ਉਹ ਬਸ ਅਰਦਾਸ ਕਰਨ ਨਾਲ ਨਹੀਂ, ਸੱਚੇ ਮਨੋਂ ਅਰਦਾਸ ਕਰਨ ਨਾਲ।
ਜਮਜੂਤ ਜੀ, ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ, ਜਿਹੜਾ ਤੁਸੀਂ ਮੈਨੂੰ ਇੰਨਾ ਟਾਈਮ ਪਹਿਲਾਂ ਦਿਖੇ ਹੋ, ਇਹਦਾ ਕੀ ਮਤਲਬ ਆ?
ਉਹ ਭੋਲਿਆ, ਇਹ ਰੱਬ ਦੀਆਂ ਰਮਜਾਂ ਹੁੰਦੀਆਂ ਨੇ। ਜੇ ਰੱਬ ਨੇ ਮੌਕਾ ਦਿੱਤਾ ਤਾਂ ਤੂੰ ਰੱਬ ਦਾ ਨਾਂ ਲੈ, ਜਾਨ ਸੌਖੀ ਨਿਕਲ ਜੂਗੀ।
ਜਮਜੂਤ ਜੀ, ਹੁਣ ਤਾਂ ਰੱਬ ਦਾ ਨਾਂ ਲੈਣ ਨੂੰ ਜ਼ਮੀਰ ਨਹੀਂ ਮੰਨਦੀ। ਰੱਬ ਵੀ ਸੋਚੂ ਵੀ ਮੌਤ ਤੋਂ ਡਰਦਾ ਹੀ ਮੇਰਾ ਨਾਂ ਲਈ ਜਾਂਦਾ। ਹੇ ਮੇਰੇ ਮਾਲਕਾ, ਆ ਜਮਜੂਤ ਦਾ ਆਉਣਾ, ਮੈਨੂੰ ਇੰਨਾ ਟਾਈਮ ਪਹਿਲਾਂ ਦਿਖਣਾ, ਜੇ ਸਾਰੀ ਖੇਡ ਤੇਰੀਆਂ ਰਮਜਾਂ ਹੀ ਨੇ ਨਾ, ਤਾਂ ਮੇਰੀ ਸਮਝੋਂ ਬਾਹਰ ਆ। ਮੈਨੂੰ ਇੰਨੀ ਅਕਲ ਕਿੱਥੇ ਕਿ ਮੈਂ ਤੇਰੀਆਂ ਰਮਜਾਂ ਨੂੰ ਸਮਝ ਸਕਾਂ। ਮੈਂ ਤਾਂ ਪਾਪੀ ਜਿਹਾ ਬੰਦਾ, ਬਹੁਤ ਪਾਪ ਕੀਤੇ ਆ। ਮੇਰੀਆਂ ਗਲਤੀਆਂ ਮਾਫੀ ਦੇ ਲਾਇਕ ਤਾਂ ਨਹੀਂ ਹੈਗੀਆਂ, ਪਰ ਹੋ ਸਕੇ ਤਾਂ ਕਿਰਪਾ ਕਰਿਓ, ਮੈਨੂੰ ਇੱਕ ਆਖਰੀ ਮੌਕਾ ਜ਼ਰੂਰ ਦਿਓ।
ਓ ਗੋਲਡੀ, ਓ ਗੋਲਡੀ, ਚੱਲ ਚੱਲੀਏ ਯਾਰ। ਮੈਂ ਤਾਂ ਬੈਂਕ ਤੋਂ ਸਿੱਧਾ ਹੀ ਇੱਧਰ ਨੂੰ ਆ ਗਿਆ, ਮੈਂ ਤਾਂ ਘਰੇ ਵੀ ਨਹੀਂ ਗਿਆ।
ਜਮਜੂਤ ਜੀ, ਮੈਂ ਨਾ ਰੱਬ ਨੂੰ ਅਨੁਭਵ ਕਰਨਾ ਚਾਹੁੰਦਾ ਜੀ।
ਉਹ ਕਮਲਿਆ, ਅਨੁਭਵ ਤਾਂ ਹਲੇ ਮੈਂ ਵੀ ਕਰਨਾ ਵਾ।
ਤੁਹਾਨੂੰ ਤਾਂ ਜੀ ਇੰਨਾ ਗਿਆਨ ਆ ਰੱਬ ਬਾਰੇ, ਤੁਸੀਂ ਤਾਂ ਇੰਨੀਆਂ ਗੱਲਾਂ ਦੱਸੀਆਂ ਸਾਨੂੰ ਅੱਜ ਰੱਬ ਬਾਰੇ।
ਉਹ ਕਮਲਿਆ, ਮੈਨੂੰ ਤਾਂ ਜਾਣਕਾਰੀ ਆ, ਅਨੁਭਵ ਥੋੜੀ ਆ। ਪਰਮਾਤਮਾ ਨੇ ਮੈਨੂੰ ਮਨੁੱਖੀ ਸਰੀਰ ਤਾਂ ਹੁਣ ਬਖਸ਼ਿਆ ਵਾ, ਅਨੁਭਵ ਤਾਂ ਹੁਣ ਮੈਂ ਕਰਨਾ।
ਤੁਸੀਂ ਜੀ ਹੁਣ ਮੈਨੂੰ ਫਿਰ ਦੱਸੀ ਜਾਇਓ ਨਾਲ ਦੀ ਨਾਲ ਅਨੁਭਵ ਬਾਰੇ।
ਉਹ ਮੈਂ ਇੱਥੇ ਹੀ ਆ।
ਲਾਉਣੀ ਕਿਵੇਂ ਆ?
3 ਸਟਾਰਟ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੇ ਤੁਸੀਂ ਇੱਥੇ ਤੱਕ ਵੀਡੀਓ ਦੇਖ ਲਈ ਆ, ਇਹਦਾ ਮਤਲਬ ਤੁਸੀਂ ਪੂਰਾ ਐਪੀਸੋਡ ਦੇਖ ਲਿਆ। ਸਾਰਾ ਐਪੀਸੋਡ ਦੇਖਣ ਲਈ ਬਹੁਤ ਬਹੁਤ ਧੰਨਵਾਦ। ਅਤੇ ਪਿਛਲੇ ਐਪੀਸੋਡ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹਦੇ ਲਈ ਵੀ ਬਹੁਤ ਬਹੁਤ ਧੰਨਵਾਦ। ਅਤੇ ਇੱਕ ਦੋ ਸਵਾਲ ਸੀਗੇ ਜਿਹੜੇ ਅਸੀਂ ਇਸ 'ਚ ਕਲੀਅਰ ਕਰਨੇ ਆ। ਇਹ ਕੁਛ ਕੁ ਬੰਦਿਆਂ ਨੇ ਸਾਨੂੰ ਕਿਹਾ ਸੀ ਕਿ ਜਮਦੂਤ ਨੂੰ ਤੁਸੀਂ ਐਵੇਂ ਕਿਉਂ ਦਿਖਾਇਆ ਗਾ, ਵੀ ਸਿੰਗਾਂ ਸੁੰਗਾਂ ਵਾਲਾ ਦਿਖਾਉਣਾ ਸੀ ਜਾਂ ਡਰਾਵਣਾ ਜਾਂ ਦਿਖਾਉਣਾ ਸੀ। ਅਤੇ ਉਹਦਾ ਸਾਡਾ ਰੀਜ਼ਨ ਇਹ ਸੀ ਕਿ ਵੀ ਜਦੋਂ ਕਹਾਣੀ ਲਿਖ ਰਹੇ ਸੀ, ਆਪਣੀ ਡਿਸਕਸ ਹੋਈ ਸੀ ਹੈ ਨਾ, ਵੀ ਜਮਦੂਤ ਜਿਹੜਾ ਹੋਊਗਾ ਨਾ, ਵੀ ਜੋ ਪਹਿਲਾਂ ਚਾਹੇ ਰਿਸ਼ੀ ਮੁਨੀ ਵੀ ਸੀਗੇ ਜਾਂ ਅਵਤਾਰ ਵੀ ਸੀਗੇ, ਉਹ ਸਾਰੇ ਕੇਸਾਧਾਰੀ ਸੀ, ਨੈਚੁਰਲ ਜਿਵੇਂ ਕੁਦਰਤ ਨੇ ਬਣਾਇਆ। ਇਸ ਲਈ ਅਸੀਂ ਪਹਿਲੀ ਸਾਡੀ ਡਿਮਾਂਡ ਸੀ ਕਿ ਜਮਦੂਤ ਨੂੰ ਕੇਸ ਦਾੜ੍ਹੀ ਵਾਲਾ ਦਿਖਾਉਣਾ ਗਾ। ਅਤੇ ਦੂਸਰਾ ਇਹ ਸੀਗਾ ਕਿ ਸਟੋਰੀ ਦੇ ਹਿਸਾਬ ਨਾਲ ਜਿਵੇਂ ਉਹ ਇਮੈਜੀਨੇਸ਼ਨ ਕਰ ਰਿਹਾ ਗੋਲਡੀ ਦਾ ਕਰੈਕਟਰ, ਉਵੇਂ ਦਾ ਹੀ ਜਮਦੂਤ ਅਸੀਂ ਦਿਖਾਇਆ ਸੀ, ਉਹ ਆਪਦੇ ਚਾਚੇ ਤਾਇਆਂ ਵਰਗਾ ਹੀ ਦੇਖਦਾ ਉਹ ਨਾ। ਪਹਿਲੀ ਗੱਲ ਇਹ ਸੀਗੀ। ਅਤੇ ਦੂਸਰੀ ਗੱਲ ਸੀਗੀ ਵੀ ਬਹੁਤ ਬੰਦਿਆਂ ਨੇ ਸਾਨੂੰ ਕਿਹਾ ਕਿ ਬਹੁਤ ਸੋਹਣੀ ਕਾਮੇਡੀ ਫਿਲਮ ਬਣਾਈ ਆ, ਅਤੇ ਇਹ ਕਾਮੇਡੀ ਫਿਲਮ ਨਹੀਂ ਹੈਗੀ, ਅਸੀਂ ਕਾਮੇਡੀ ਦੇ ਥਰੂ ਕਈ ਸੀਰੀਅਸ ਟੋਪਿਕ ਚੱਕੇ ਨੇ। ਅਤੇ ਇਸ ਐਪੀਸੋਡ ਨੂੰ ਦੇਖ ਕੇ ਤੁਹਾਨੂੰ ਰਿਅਲਾਈਜ਼ ਹੋ ਗਿਆ ਹੋਊਗਾ ਵੀ ਕਿਹੜੇ ਕਿਹੜੇ ਅਸੀਂ ਸੀਰੀਅਸ ਟੋਪਿਕ ਕਾਮੇਡੀ ਦੇ ਥਰੂ ਚੱਕੇ ਨੇ। ਅਤੇ ਦੂਸਰਾ, ਅਸੀਂ ਜਿਹੜਾ ਕੁਛ ਅੱਜ ਕੱਲ੍ਹ YouTube 'ਤੇ ਜਿੱਦਾਂ ਦਾ ਕੰਟੈਂਟ ਬਣ ਰਿਹਾ, ਉਹ ਸਭ ਤੋਂ ਹਟ ਕੇ ਕੁਛ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਪਤਾ ਹੀ ਆ YouTube 'ਤੇ ਕਿਹੋ ਜਿਹਾ ਕੰਟੈਂਟ ਬਣਦਾ। ਅਤੇ ਜੇ ਤੁਹਾਨੂੰ ਲੱਗਦਾ ਕਿ ਕੰਟੈਂਟ ਵਧੀਆ, ਐਵੇਂ ਦਾ ਅਸੀਂ ਹੋਰ ਕੰਟੈਂਟ ਲੈ ਕੇ ਆਈਏ, ਤਾਂ ਸਾਨੂੰ ਸਪੋਰਟ ਜ਼ਰੂਰ ਕਰਿਓ। ਸਬਸਕ੍ਰਾਈਬ
ਸਾਰੇ ਵੀਰ ਚੈਨਲ ਨੂੰ
ਅਤੇ
ਚੈਨਲ ਨੂੰ ਸਬਸਕ੍ਰਾਈਬ।
ਸਬਸਕ੍ਰਾਈਬ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ।
ਚੈਨਲ ਨੂੰ, ਹਾਂ,
ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਆਪਦੇ ਆਪਦੇ ਵਿਚਾਰ ਦਿਓ।
ਅਤੇ
ਕੋਈ ਹੋਰ ਵਿਚਾਰ ਮੰਨੂ?
ਤੇ ਸਾਡੇ
ਸਾਡੇ ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਦੱਬ ਲਿਓ ਅਤੇ ਬਹੁਤ ਬਹੁਤ ਧੰਨਵਾਦ।
ਮੰਨੂ ਨੇ ਵੀ ਵਿਚਾਰ ਦੇਣੇ ਆ ਕੋਈ ਹੋਰ।
ਹਾਂ, ਇੱਕ ਮਨਵੀਰ ਵਿਚਾਰ ਦੇਣਗੇ
ਤੇ ਵੀਰ ਸਾਡੇ YouTube ਤੇ ਇੱਕ ਵੱਖਰਾ ਤੇ ਇੱਕ ਵਧੀਆ ਕੰਟੈਂਟ ਲੈ ਕੇ ਆਏ ਨੇ। ਸਾਰੇ ਭਰਾ ਉਹਨੂੰ ਸਪੋਰਟ ਕਰਿਓ। ਇੱਕ ਵੱਖਰੀ ਚੀਜ਼ ਆ ਤੁਹਾਡੇ ਸਾਹਮਣੇ ਪੇਸ਼ ਕੀਤੀ ਆ, ਤੇ ਸਾਰੇ ਭਰਾ ਜ਼ਰੂਰ ਸਾਡੇ ਭਰਾਵਾਂ ਨੂੰ ਸਪੋਰਟ ਕਰਿਓ। ਇਹ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਵੀਡੀਓਜ਼ ਹੋਰ ਲੈ ਕੇ ਆਉਣਗੇ। ਤੇ ਸਾਰਿਆਂ ਦਾ ਧੰਨਵਾਦ ਤੇ ਜ਼ਰੂਰ ਸਪੋਰਟ ਕਰਿਓ ਸਾਡੇ ਭਰਾਵਾਂ ਦੀ।
ਜਮਜੂਤ ਜੀ ਕੁਛ ਕਹਿਣਾ ਜੀ?
ਜਮਦੂਤ ਜੀ,
ਨਹੀਂ ਨਹੀਂ, ਬਸ ਕੀ ਕਹਿਣਾ।
ਜਮਦੂਤ ਜੀ ਆ।
ਨਹੀਂ ਕੁਛ ਤੋਂ ਬੋਲ ਪੋ, ਕੁਛ ਤੋਂ ਬੋਲ ਪੋ।
ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਆਪਦੇ ਆਪਦੇ ਵਿਚਾਰ ਦਿਓ,
ਸਬਸਕ੍ਰਾਈਬ ਕਰ ਲਿਓ ਨਾਲੇ।
ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਸ਼ੇਅਰ ਕਰ ਦਿਓ।